इस न्यूज हेडलाइंस के प्रायोजक।
ਜੇਕਰ ਤੁਹਾਡਾ C R S score ਘੱਟ ਹੈ ਤਾਂ ਹੁਣੇ E S S Global ਦੀ ਟੀਮ ਨੂੰ ਆ ਕੇ ਮਿਲੋ।
ਕਿਸਾਨ ਜਥੇਬੰਦੀਆਂ ਨੇ ਸ਼ੁਭਕਰਨ ਸਿੰਘ ਨੂੰ ਸ਼ਹੀਦ ਦਾ ਦਰਜਾ ਦਿੱਤੇ ਜਾਣ ਦੀ ਕੀਤੀ ਮੰਗ। ਡੱਲੇਵਾਲ ਬੋਲੇ, ਹਰਿਆਣਾ ਪੁਲਿਸ ਦੀ ਕਾਰਵਾਈ ਦੇ ਖਿਲਾਫ ਕੇਸ ਦਰਜ ਕਰੇ ਪੰਜਾਬ ਸਰਕਾਰ। ਸੂਬੇ ਦੇ ਵਿੱਚ ਦਾਖਲ ਹੋ ਕੇ ਸਾਡੇ ਨੌਜਵਾਨਾਂ ਤੇ ਚਲਾਈ ਗਈ ਗੋਲੀ। ਚੰਡੀਗੜ੍ਹ ਦੇ ਵਿੱਚ ਐਸਕੇਐਮ ਦੀ ਮੀਟਿੰਗ ਜਾਰੀ। ਕਿਸਾਨੀ ਅੰਦੋਲਨ ਨੂੰ ਲੈ ਕੇ ਲਿਆ ਜਾ ਸਕਦਾ ਹੈ ਅਹਿਮ ਫੈਸਲਾ। ਸ਼ਾਮ ਨੂੰ ਚਾਰ ਵਜੇ ਪ੍ਰੈਸ ਕਾਨਫਰੰਸ ਕਰੇਗਾ ਸੰਯੁਕਤ ਕਿਸਾਨ ਮੋਰਚਾ। ਸ਼ੁਭਕਰਨ ਸਿੰਘ ਦੀ ਮੌਤ ਦੇ ਵਿਰੋਧ ਦੇ ਵਿੱਚ ਹਰਿਆਣਾ ਦੇ ਵਿੱਚ ਸੜਕਾਂ ਤੇ ਉਤਰੇ ਕਿਸਾਨ। ਸੂਬੇ ਦੇ ਵਿੱਚ ਕਈ ਥਾਈਂ ਨੈਸ਼ਨਲ ਹਾਈਵੇ ਤੇ ਦਿੱਤੇ ਧਰਨੇ। ਕੱਲ ਖਨੌਰੀ ਬਾਰਡਰ ਤੇ ਹੋਈ ਸੀ ਸ਼ੁਭਕਰਨ ਦੀ ਮੌਤ। ਪੰਜਾਬ ਦੇ ਵਿੱਚ ਵੀ ਕਈ ਥਾਈਂ ਕਿਸਾਨਾਂ ਦਾ ਹੱਲਾ ਬੋਲ, ਸੜਕਾਂ ਤੇ ਧਰਨਾ ਲਗਾ ਕੇ ਰੋਕੀ ਆਵਾਜਾਈ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਨੇੜੇ ਵੀ ਬੰਦ ਕੀਤਾ ਰਸਤਾ, ਲੱਗਿਆ ਲੰਮਾ ਜਾਮ। ਹਾਈ ਕੋਰਟ ਪਹੁੰਚਿਆ ਸ਼ੁਭਕਰਨ ਸਿੰਘ ਦੀ ਮੌਤ ਦਾ ਮਾਮਲਾ। ਮੋਹਾਲੀ ਦੇ ਐਡਵੋਕੇਟ ਦੀ ਪਟੀਸ਼ਨ ਤੇ ਉਨੱਤੀ ਫਰਵਰੀ ਨੂੰ ਹੋਵੇਗੀ ਸੁਣਵਾਈ। ਪੁਲਿਸ ਦੇ ਵੱਲੋਂ ਹੰਝੂ ਗੈਸ ਅਤੇ ਪੈਲਟ ਗਨ ਦਾ ਇਸਤੇਮਾਲ ਕੀਤੇ ਜਾਣ ਤੇ ਚੁੱਕੇ ਸਵਾਲ। ਕੇਂਦਰ ਸਰਕਾਰ ਨੇ ਫਿਰ ਦੁਹਰਾਇਆ ਗੱਲਬਾਤ ਦਾ ਆਫਰ। ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਬੋਲੇ, ਹੁਣ ਤੱਕ ਦੀਆਂ ਮੀਟਿੰਗਾਂ ਦੇ ਵਿੱਚ ਹੋਈ ਹੈ ਸਾਰਥਕ ਚਰਚਾ, ਅਸੀਂ ਆਸਵੰਦ, ਗੱਲਬਾਤ ਦੇ ਜ਼ਰੀਏ ਹੀ ਨਿਕਲੇਗਾ ਹੱਲ। ਸ਼ੁਭਕਰਨ ਸਿੰਘ ਦੀ ਮੌਤ ਤੇ ਸਿਆਸੀ ਬਵਾਲ ਜਾਰੀ। ਅਕਾਲੀ ਦਲ ਦਾ ਇਲਜ਼ਾਮ, ਮੌਜੂਦਾ ਹਾਲਾਤ ਦੇ ਲਈ ਸਰਕਾਰ ਜ਼ਿੰਮੇਵਾਰ। ਪੰਜਾਬ ਦੇ ਵਿੱਚ ਵੜ ਕੇ ਹਰਿਆਣਾ ਪੁਲਿਸ ਨੇ ਕਿਵੇਂ ਕੀਤਾ ਹਮਲਾ? ਤਾਂ ਹਰਪਾਲ ਚੀਮਾ ਬੋਲੇ, ਕਿਸਾਨ ਵਿਰੋਧੀ ਹੈ ਅਕਾਲੀ ਦਲ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸ਼ੁਭਕਰਨ ਦੀ ਮੌਤ ਤੇ ਜਤਾਇਆ ਦੁੱਖ। ਬੋਲੇ, ਕਿਸਾਨ ਦੇਸ਼ ਦੇ ਅੰਨਦਾਤਾ ਨੇ, ਘੁਸਪੈਠੀਏ ਨਹੀਂ, ਮਸਲੇ ਦੇ ਹੱਲ ਦੇ ਲਈ ਕਰੋ ਗੱਲਬਾਤ, ਗੋਲੀਬਾਰੀ ਕੋਈ ਰਸਤਾ ਨਹੀਂ। ਪੰਜਾਬ ਵਿਧਾਨ ਸਭਾ ਬਜਟ ਸੈਸ਼ਨ ਦੀਆਂ ਤਾਰੀਖਾਂ ਦਾ ਐਲਾਨ। ਇੱਕ ਤੋਂ ਪੰਦਰਾਂ ਮਾਰਚ ਤੱਕ ਚੱਲੇਗਾ ਇਜਲਾਸ। ਪੰਜ ਮਾਰਚ ਨੂੰ ਵਿੱਤ ਮੰਤਰੀ ਹਰਪਾਲ ਚੀਮਾ ਪੇਸ਼ ਕਰਨਗੇ ਬਜਟ। ਦਿੱਲੀ ਸਮੇਤ ਚਾਰ ਸੂਬਿਆਂ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠਜੋੜ ਫਾਈਨਲ। ਸੂਤਰਾਂ ਮੁਤਾਬਿਕ ਸੀਟ ਸ਼ੇਅਰਿੰਗ ਤੇ ਬਣੀ ਸਹਿਮਤੀ। ਦਿੱਲੀ 'ਚ ਚਾਰ ਸੀਟਾਂ ਤੇ ਲੜੇਗੀ ਆਪ, ਤਾਂ ਕਾਂਗਰਸ ਤਿੰਨ ਸੀਟਾਂ ਤੇ ਅਜ਼ਮਾ ਸਕਦੀ ਹੈ ਕਿਸਮਤ। ਹਰਿਆਣਾ ਦੇ ਵਿੱਚ ਆਪ ਦੇ ਲਈ ਇੱਕ ਸੀਟ ਛੱਡੇਗੀ ਕਾਂਗਰਸ। ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੂੰ ਈਡੀ ਦਾ ਇੱਕ ਹੋਰ ਸੰਮਨ। ਈਡੀ ਨੇ ਛੱਬੀ ਫਰਵਰੀ ਨੂੰ ਪੁੱਛਗਿੱਛ ਦੇ ਲਈ ਕੀਤਾ ਤਲਬ। ਹੁਣ ਤੱਕ ਛੇ ਸੰਮਨ ਤੇ ਕੇਜਰੀਵਾਲ ਨਹੀਂ ਹੋਏ ਸਨ ਪੇਸ਼। ਜੰਮੂ ਕਸ਼ਮੀਰ ਦੇ ਸਾਬਕਾ ਗਵਰਨਰ ਸਤਿਆਪਾਲ ਮਲਿਕ ਦੇ ਘਰ ਸੀਬੀਆਈ ਦੀ ਰੇਡ। ਦਿੱਲੀ ਸਥਿਤ ਰਿਹਾਇਸ਼ ਦੇ ਵਿੱਚ ਚੱਲ ਰਹੀ ਹੈ ਛਾਪੇਮਾਰੀ। ਮਲਿਕ ਬੋਲੇ, ਕਿਸਾਨ ਦਾ ਬੇਟਾ ਹਾਂ, ਛਾਪਿਆਂ ਤੋਂ ਘਬਰਾਵਾਂਗਾ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿਸਾਨੀ ਅੰਦੋਲਨ ਦੀ। ਕਿਸਾਨ ਜਥੇਬੰਦੀਆਂ ਦੇ ਵੱਲੋਂ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦੇਣ ਦੀ ਮੰਗ ਕੀਤੀ ਗਈ ਹੈ। ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦੇਵੇ ਪੰਜਾਬ ਸਰਕਾਰ। ਕਿਸਾਨ ਆਗੂਆਂ ਨੇ ਪੰਜਾਬ ਸਰਕਾਰ ਦੇ ਅੱਗੇ ਮੰਗ ਰੱਖੀ ਹੈ। ਸ਼ੁਭਕਰਨ ਦੇ ਪਰਿਵਾਰ ਨੂੰ ਆਰਥਿਕ ਮਦਦ ਮਿਲੇ। ਹਰਿਆਣਾ ਪੁਲਿਸ ਦੀ ਕਾਰਵਾਈ ਦੇ ਖਿਲਾਫ ਕੇਸ ਦਰਜ ਕੀਤਾ ਜਾਵੇ। ਕਿਸਾਨ ਆਗੂਆਂ ਨੇ ਸਰਕਾਰ ਦੇ ਅੱਗੇ ਵੀ ਮੰਗ ਰੱਖੀ ਹੈ। ਸ਼ੁਭਕਰਨ ਦੀ ਮੌਤ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋਵੇ। ਪੰਜਾਬ ਦੀ ਸਰਹੱਦ ਦੇ ਵਿੱਚ ਦਾਖਲ ਹੋ ਕੇ ਗੋਲੀਆਂ ਚਲਾਈਆਂ ਗਈਆਂ। ਕਿਸਾਨ ਆਗੂ jagjit singh dallewal ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੀ ਸਰਹੱਦ ਦੇ ਵਿੱਚ ਦਾਖਲ ਹੋ ਕੇ ਗੋਲੀਆਂ ਚਲਾਈਆਂ ਗਈਆਂ। ਹਰਿਆਣਾ ਪੁਲਿਸ ਨੇ ਸਾਡੇ ਨੌਜਵਾਨਾਂ ਨੂੰ ਉਕਸਾਇਆ ਹੈ। ਸਾਡੇ ਟਰੈਕਟਰਾਂ ਦੀ ਵੀ ਭੰਨਤੋੜ ਕੀਤੀ ਗਈ। ਮੋਰਚੇ ਨੂੰ ਲੈ ਕੇ ਪੰਜਾਬ ਸਰਕਾਰ ਆਪਣੀ ਸਥਿਤੀ ਸਪਸ਼ਟ ਕਰੇ। ਇਹ ਵੀ ਕਿਸਾਨ ਆਗੂਆਂ ਨੇ ਕਿਹਾ ਕਿ ਮੋਰਚੇ ਨੂੰ ਲੈ ਕੇ ਪੰਜਾਬ ਸਰਕਾਰ ਆਪਣੀ ਸਥਿਤੀ ਸਪਸ਼ਟ ਕਰੇ। ਅਸੀਂ ਸ਼ਾਂਤਪੂਰਨ ਢੰਗ ਦੇ ਨਾਲ ਦਿੱਲੀ ਕੂਚ ਕਰ ਰਹੇ ਸੀ। ਦਰਅਸਲ ਕੱਲ ਖਨੌਰੀ ਬਾਰਡਰ ਤੇ ਜਦੋਂ ਕਿ ਕਿਸਾਨਾਂ ਦੇ ਵੱਲੋਂ ਕੂਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਵੱਡੇ ਪੱਧਰ ਤੇ ਕਿਸਾਨ ਇਕੱਠੇ ਸਨ ਤੇ ਇਸੇ ਦੌਰਾਨ ਹੀ ਹਰਿਆਣਾ ਪੁਲਿਸ ਦੇ ਵੱਲੋਂ ਕੀਤੀ ਕਾਰਵਾਈ ਦੇ ਦੌਰਾਨ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਹੋ ਗਈ ਤੇ ਹੁਣ ਕਿਸਾਨ ਆਗੂਆਂ ਦੇ ਵੱਲੋਂ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦੇਣ ਦੀ ਮੰਗ ਕੀਤੀ ਜਾ ਰਹੀ ਹੈ। ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦੇਵੇ ਪੰਜਾਬ ਸਰਕਾਰ। ਸ਼ੁਭਕਰਨ ਦੇ ਪਰਿਵਾਰ ਨੂੰ ਆਰਥਿਕ ਮਦਦ ਦੇਣ ਦੀ ਵੀ ਕਿਸਾਨ ਆਗੂਆਂ ਦੇ ਵੱਲੋਂ ਸਰਕਾਰ ਦੇ ਅੱਗੇ ਮੰਗ ਰੱਖੀ ਜਾ ਰਹੀ ਹੈ।
ਇਹਨਾਂ ਹਾਲਾਤਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਪੰਜਾਬ ਗਵਰਨਮੈਂਟ ਨੂੰ ਇਹ ਕਹਾਂਗੇ, ਕੇਂਦਰ ਨਾਲ ਤਾਂ ਜਿਹੜੀ ਸਾਡੀ ਲੜਾਈ ਹੈ, ਹਰਿਆਣਾ ਗਵਰਨਮੈਂਟ ਨਾਲ ਜਿਹੜੀ ਸਾਡੀ ਲੜਾਈ ਹੈ, ਪੰਜਾਬ ਗਵਰਨਮੈਂਟ ਨੂੰ ਅਸੀਂ ਕਹਾਂਗੇ ਕਿ ਸਾਡਾ ਜਿਹੜੇ ਇਹ ਸ਼ਹੀਦ ਹੋਇਆ ਹੈ, ਇਹਨੂੰ ਸ਼ਹੀਦ ਦਾ ਦਰਜਾ ਦੇਵੇ ਪੰਜਾਬ ਗਵਰਨਮੈਂਟ।
ਹਾਂਜੀ ਹਾਂਜੀ ਠੀਕ।
ਜੋ ਸ਼ਹੀਦਾਂ ਨੂੰ ਮਾਨ ਸਨਮਾਨ ਬਣਦਾ ਹੈ ਉਹ ਦੇਵੇ ਪੰਜਾਬ। ਦੂਜੀ ਨਾਲ ਗੱਲ ਸਾਡੀ ਇਹ ਹੈ ਕਿ ਪੰਜਾਬ ਗਵਰਨਮੈਂਟ ਜੋ ਸਾਡੇ ਪੰਜਾਬ ਦੇ ਹੱਦਾਂ ਦੇ ਅੰਦਰ ਆ ਕੇ ਇਕੱਲੇ ਬਿਆਨਾਂ ਨਾਲ ਗੱਲ ਨਹੀਂ ਸਕਦੀ ਜੇ ਅਸੀਂ ਕਹੀ ਜਾਈਏ ਜੀ ਅਸੀਂ ਬਿਆਨ ਦੇਤਾ, ਅਸੀਂ ਆਹ ਕਹਿਤਾ, ਅਸੀਂ ਆਹ ਕਰਤਾ, ਬਿਆਨ ਪੋਲੀਟੀਕਲੀ ਗੱਲਾਂ ਨਾਲ ਨਹੀਂ ਗੱਲ ਬਣਨੀ। ਅਮਲੀ ਰੂਪ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਸੀਂ ਪਹਿਲਿਆਂ ਦਿਨਾਂ 'ਚ ਇਹਨਾਂ ਨੂੰ ਇੱਕ ਪੁਲਿਸ ਮੁਲਾਜ਼ਮ ਫੜਾਇਆ ਤੇ ਕਿਹਾ ਕਿ ਇਸ ਦੇ ਖਿਲਾਫ ਕਾਰਵਾਈ ਕਰੋ, ਸਾਡੇ ਨੌਜਵਾਨਾਂ ਨੂੰ ਆ ਕੇ ਪ੍ਰਵੋਕ ਕਰ ਰਿਹਾ ਹੈ, ਆ ਕੇ ਭੜਕਾ ਰਿਹਾ ਹੈ, ਅੱਗੇ ਭੜਕਾਊ ਮਾਹੌਲ ਬਣਾ ਰਿਹਾ ਹੈ, ਉਹਦੇ ਤੇ ਅੱਜ ਤੱਕ ਕੁਝ ਨਹੀਂ ਹੋਇਆ। ਇਹ ਜ਼ਰੂਰ ਕਹਿਦਾ ਕਿ ਡੀਜੀਪੀ ਸਾਹਿਬ ਨੇ ਇਨਕੁਆਇਰੀ ਮਾਰਕ ਕਰਤੀ ਜੀ, I D ਆਪਣੇ ਡੀਆਈਜੀ ਦੀ ਡਿਊਟੀ ਲਾ ਦਿੱਤੀ, ਉਹਦੇ ਵਿੱਚ ਬਹੁਤ ਵੱਡੀਆਂ ਗੱਲਾਂ ਲੱਗਦੀਆਂ ਸੀ, ਲੇਕਿਨ ਅੱਜ ਤੱਕ ਕੁਛ ਨਹੀਂ। ਸਾਡੇ ਏਰੀਏ 'ਚ ਆ ਕੇ ਸਾਡੇ ਨੌਜਵਾਨ ਦਾ ਕਤਲ ਕਰਨਾ, ਸਾਡੇ ਏਰੀਏ 'ਚ ਆ ਕੇ ਸਾਡੀ ਖੜੀ ਮਸ਼ੀਨਰੀ ਨੂੰ ਭੰਨਣਾ ਤੋੜਨਾ, ਇਹ ਸਾਰੇ ਦਾ ਸਾਰਾ ਸਿੱਧੇ ਸਿੱਧਾ ਪੰਜਾਬੀ ਦੇ ਭਾਰਤ ਦੇ ਅੰਦਰ ਜਿਹੜੀਆਂ ਸੀਮਾਵਾਂ ਨੂੰ ਉਲੰਘਣਾ ਕਰਨ ਵਾਲਾ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੈ। ਇਹਦੇ ਖਿਲਾਫ ਪੰਜਾਬ ਗਵਰਨਮੈਂਟ ਮੁਕੱਦਮਾ ਦਰਜ ਕਰੇ ਉਹਨਾਂ ਦੇ ਖਿਲਾਫ ਔਰ ਜੋ ਬਣਦੀ ਹੈ ਉਹ ਕਾਰਵਾਈ ਕਰੇ। ਇਹ ਸਾਡੀ ਪੰਜਾਬ ਗਵਰਨਮੈਂਟ ਤੋਂ ਮੰਗ ਹੈ।
ਉਧਰ ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਜਾਰੀ ਹੈ। ਕਿਸਾਨ ਭਵਨ ਦੇ ਵਿੱਚ ਐਸਕੇਐਮ ਦੀ ਬੈਠਕ ਜਾਰੀ ਹੈ। ਐਸਕੇਐਮ ਦੀਆਂ ਕਿਸਾਨ ਜਥੇਬੰਦੀਆਂ ਦੇ ਵੱਡੇ ਆਗੂ ਇਸ ਮੀਟਿੰਗ ਦੇ ਵਿੱਚ ਸ਼ਾਮਲ ਨੇ। ਰਾਕੇਸ਼ ਟਿਕੈਤ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਇਸ ਦੌਰਾਨ ਰਾਕੇਸ਼ ਟਿਕੈਤ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜੇ ਹਾਂ, ਗੱਲਬਾਤ ਦੇ ਜ਼ਰੀਏ ਹੱਲ ਨਿਕਲਣਾ ਚਾਹੀਦਾ ਹੈ। ਕੇਂਦਰ ਦਾ ਫਾਰਮੂਲਾ ਐਮਐਸਪੀ ਗਾਰੰਟੀ ਕਾਨੂੰਨ ਨਹੀਂ ਸੀ। ਰਾਕੇਸ਼ ਟਿਕੈਤ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਕੇਂਦਰ ਦਾ ਫਾਰਮੂਲਾ ਐਮਐਸਪੀ ਗਾਰੰਟੀ ਕਾਨੂੰਨ ਨਹੀਂ ਸੀ। ਸੋ ਚੰਡੀਗੜ੍ਹ ਦੇ ਦਰਅਸਲ ਸੰਯੁਕਤ ਕਿਸਾਨ ਮੋਰਚੇ ਦੀ ਲਗਾਤਾਰ ਮੀਟਿੰਗ ਚੱਲ ਰਹੀ ਹੈ ਤੇ ਇਸ ਮੀਟਿੰਗ ਦੇ ਦੌਰਾਨ ਕੋਈ ਵੱਡਾ ਫੈਸਲਾ ਵੀ ਲਿਆ ਜਾ ਸਕਦਾ। ਇਸ ਬਾਰੇ ਵਿਸਥਾਰ ਦੇ ਨਾਲ ਪ੍ਰੈਸ ਕਾਨਫਰੰਸ ਕਰਦੇ ਹੋਏ ਐਸਕੇਐਮ ਦੇ ਵੱਲੋਂ ਜਾਣਕਾਰੀ ਵੀ ਦਿੱਤੀ ਜਾਵੇਗੀ।
एसकेएम की बैठक है चंडीगढ़ में, क्योंकि घटनाक्रम यहाँ पे ही चल रहा है, जितना भी चार पांच दिन से चल रहा। एसकेएम की मीटिंग में कुछ ना कुछ मुद्दे का समाधान हो और ये है कि एसकेएम और जो दूसरी जत्थेबंदी है वो सब इकट्ठी होकर कोई फैसला ले।
तो सर, जिस तरह से किसानों के बीच और सरकार के बीच चार दौर की बैठक हो चुकी है, तो आगे भी जो है कल कृषि जो केंद्र के कृषि मंत्री है उनकी तरफ से ये कहा गया कि बैठक के लिए हम तैयार हैं, तो किसान नेताओं की तरफ से क्या है?
नहीं, वे तो बैठक तो कर रहे हैं, बैठक को कोई मना नहीं करता, लेकिन बैठक से समाधान निकलना चाहिए। बैठक का बातचीत होगी और दिखा दिया कि बैठक हमने कर ली, उसका समाधान निकले। एमएसपी गारंटी कानून में देने में क्या दिक्कत है? ये उसको लागू कर दे, क्या दिक्कत है उसको?
और जिस तरह से डल्लेवाल की तरफ से भी आज बयान आया कि सारे संगठनों को और सारे देश के किसान हैं उन्हें एक होना चाहिए, तो इस उनके इस बयान को आप कैसे देखते हैं?
भाई बयान उनका ठीक है और अपने वाले भी यही चाहते हैं कि इकट्ठे हो तो बैठ जाएं। जब शाम की बैठक हो उससे पहले कम से कम बैठ के और सलाह मशवरा करें। जब सरकार से मीटिंग हो उसमें भी सब लोग हमारे जाएं जैसे पहले जाते थे। अगर पंजाब के सब लोग ये जत्थेबंदियां इकट्ठी हो जाएगी, पंजाब हरियाणा जितने भी हमारे लीडर थे वे जाएं मीटिंग में और सरकारों के साथ में बातचीत करें तो कुछ ना कुछ हल निकलेगा।
ਇੱਕ ਜਿਹੜੀ ਦੁਖਦਾਈ ਘਟਨਾ ਹੋਈ ਆ, ਉਹਦੇ ਲਈ ਵੀ ਅਸੀਂ ਸੋਚਾਂਗੇ ਵੀ ਉਹ ਬੜੀ ਮਾੜੀ ਜਿਹੜੀ ਸਰਕਾਰ ਨੇ, ਹਰਿਆਣਾ ਸਰਕਾਰ ਨੇ ਕੀਤੀ ਆ। ਤੇ ਉਹਦੇ ਲਈ ਅਸੀਂ ਇਹ ਵੀ ਕਹਾਂਗੇ ਪੰਜਾਬ ਸਰਕਾਰ ਨੂੰ, ਕਿਉਂਕਿ ਸਾਡੀ ਜ਼ਮੀਨ ਤੇ ਆ ਕੇ ਇਹ ਘਟਨਾ ਉਹਨਾਂ ਨੇ ਵਰਤਾਈ ਆ ਤੇ ਸਾਡੇ ਜ਼ਮੀਨ ਤੋਂ ਆ ਕੇ ਸਾਡੇ ਬੰਦੇ ਜਿਹੜੇ ਚੱਕੇ ਨੇ। ਅਸੀਂ ਪੰਜਾਬ ਸਰਕਾਰ ਨੂੰ ਤੇ ਮੁੱਖ ਮੰਤਰੀ ਨੂੰ ਬੇਨਤੀ ਕਰਾਂਗੇ ਕਿ ਉਹਨਾਂ ਦੇ ਮੁੱਖ ਮੰਤਰੀ ਦੇ ਖਿਲਾਫ ਪੰਜਾਬ ਦੇ ਵਿੱਚ ਤਿੰਨ ਸੌ ਦੋ ਦਾ ਪਰਚਾ ਇਹਨਾਂ ਨੂੰ ਦਰਜ ਕਰਨਾ ਚਾਹੀਦਾ, ਉਹਨਾਂ ਦੇ ਖਿਲਾਫ ਐਕਸ਼ਨ ਕਰਨਾ ਚਾਹੀਦਾ, ਕਿਉਂਕਿ ਸਾਡੀ ਜ਼ਮੀਨ ਤੋਂ ਆ ਕੇ ਸਾਡਾ ਬੰਦਾ ਮਾਰਿਆ ਤੇ ਸਾਡੀ ਜ਼ਮੀਨ ਤੇ ਆ ਕੇ ਸਾਡੇ ਜਿਹੜੇ ਬੰਦੇ ਚੁੱਕੇ ਗਏ ਨੇ। ਤੇ ਅੱਜ ਅਸੀਂ ਹੁਣ ਸਾਰੇ ਜਥੇਬੰਦੀਆਂ ਤੇ ਸਾਰੇ ਸਾਡੇ ਲੀਡਰ ਬਿਹਾਰ ਤੋਂ, ਯੂਪੀ ਤੋਂ, ਹਰਿਆਣੇ ਤੋਂ ਸਾਡੇ ਸਾਰੇ ਲੀਡਰ ਇੱਥੇ ਪਹੁੰਚ ਰਹੇ ਨੇ। ਉਹ 'ਚ ਮਿਲ ਕੇ ਅਸੀਂ ਵਿਚਾਰਾਂ ਕਰਾਂਗੇ।
केंद्र सरकार ने जो ऑफर दिया था कि चार पांच फसलों पर हम कॉन्ट्रैक्ट करके एम एस पी दे देते हैं, उस ऑफर को तो उन्होंने पंधेर साहब ने रिजेक्ट कर दिया।
नहीं, हम भी रिजेक्ट करते हैं। हमें कॉन्ट्रैक्ट फार्मिंग नहीं चाहिए, हमें हमको एम एस पी चाहिए। कॉन्ट्रैक्ट वाला तो कहेगा कल को आपका दाना खराब है, आपका मॉइस्चर है, हम नहीं लेंगे, इतना कम लेंगे, वो हमें मंजूर नहीं कॉन्ट्रैक्ट फार्मिंग।
ਸ਼ੁਭਕਰਨ ਦੀ ਮੌਤ ਦਾ ਮਾਮਲਾ ਹਾਈ ਕੋਰਟ ਪਹੁੰਚਿਆ ਹੈ। ਸ਼ੁਭਕਰਨ ਦੀ ਮੌਤ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਹੈ। ਪਟੀਸ਼ਨ ਤੇ ਉਨੱਤੀ ਫਰਵਰੀ ਨੂੰ ਸੁਣਵਾਈ ਹੋਵੇਗੀ। ਮੋਹਾਲੀ ਦੇ ਐਡਵੋਕੇਟ ਹਰਿੰਦਰ ਸਿੰਘ ਦਾ ਦਰਅਸਲ ਇਹ ਪਟੀਸ਼ਨ ਦਾਖਲ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਹੰਝੂ ਗੈਸ ਤੇ ਪੈਲਟ ਗਨ ਦੇ ਇਸਤੇਮਾਲ ਤੇ ਇਸ ਪਟੀਸ਼ਨ ਦੇ ਜ਼ਰੀਏ ਸਵਾਲ ਚੁੱਕੇ ਗਏ ਨੇ। ਸੋ ਸ਼ੁਭਕਰਨ ਦੀ ਮੌਤ ਦਾ ਮਾਮਲਾ ਹਾਈ ਕੋਰਟ ਵੀ ਪਹੁੰਚ ਚੁੱਕਾ ਹੈ। ਸ਼ੁਭਕਰਨ ਦੀ ਮੌਤ ਨੂੰ ਲੈ ਕੇ ਹਾਈ ਕੋਰਟ ਦੇ ਦਰਅਸਲ ਇੱਕ ਪਟੀਸ਼ਨ ਦਾਖਲ ਕੀਤੀ ਗਈ, ਜਿਸ ਤੇ ਕਿ ਉਨੱਤੀ ਫਰਵਰੀ ਨੂੰ ਸੁਣਵਾਈ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਐਡਵੋਕੇਟ ਹਰਿੰਦਰ ਸਿੰਘ ਦੇ ਵੱਲੋਂ ਇਹ ਪਟੀਸ਼ਨ ਦਾਖਲ ਕੀਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਹੰਝੂ ਗੈਸ ਤੇ ਪੈਲਟ ਗਨ ਦੇ ਇਸਤੇਮਾਲ ਤੇ ਇਸ ਪਟੀਸ਼ਨ ਦੇ ਰਾਹੀਂ ਸਵਾਲ ਚੁੱਕੇ ਗਏ ਨੇ। ਉਧਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਵੀ ਕੇਂਦਰ ਤੇ ਸਵਾਲ ਚੁੱਕੇ ਗਏ ਨੇ। ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਖਨੌਰੀ ਵਾਲੀ ਘਟਨਾ ਦੀ ਨਿੰਦਾ ਕੀਤੀ ਗਈ ਹੈ। ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਬੇਹੱਦ ਦੁਖਦਾਈ ਹੈ। ਜਥੇਦਾਰ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਹੋਣਾ ਬੇਹੱਦ ਦੁਖਦਾਈ ਹੈ। ਕਿਸਾਨ ਦੇਸ਼ ਦਾ ਪੇਟ ਭਰਨ ਵਾਲੇ ਨੇ, ਨਾ ਕਿ ਘੁਸਪੈਠੀਏ। ਦਿੱਲੀ ਜਾ ਕੇ ਪ੍ਰਦਰਸ਼ਨ ਕਰਨਾ ਕਿਸਾਨਾਂ ਦਾ ਅਧਿਕਾਰ ਹੈ। ਜਥੇਦਾਰ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਦਿੱਲੀ ਜਾ ਕੇ ਪ੍ਰਦਰਸ਼ਨ ਕਰਨਾ ਕਿਸਾਨਾਂ ਦਾ ਅਧਿਕਾਰ ਹੈ। ਕਿਸਾਨਾਂ ਦੇ ਮਸਲੇ ਹੱਲ ਨਹੀਂ ਕਰਨਾ ਚਾਹੁੰਦਾ ਕੇਂਦਰ। ਕੇਂਦਰ ਤੇ ਵਰਦੇ ਹੋਏ ਨਜ਼ਰ ਆਏ ਜਥੇਦਾਰ ਸਾਹਿਬ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਮਸਲੇ ਹੱਲ ਨਹੀਂ ਕਰਨਾ ਚਾਹੁੰਦਾ ਕੇਂਦਰ। ਮਸਲੇ ਦੇ ਹੱਲ ਦੇ ਲਈ ਗੱਲਬਾਤ ਕਰੋ, ਨਾ ਕਿ ਗੋਲੀਬਾਰੀ। ਡਾਂਗਾਂ, ਗੋਲੀਆਂ, ਅੱਥਰੂ ਗੈਸ ਦੇ ਗੋਲੇ ਛੱਡਣ ਦੇ ਐਕਸ਼ਨ ਦੀ ਜਥੇਦਾਰ ਦੇ ਵੱਲੋਂ ਨਿਖੇਧੀ ਕੀਤੀ ਗਈ। ਉਧਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਖਨੌਰੀ ਬਾਰਡਰ ਤੇ ਪੁਲਿਸ ਦੇ ਐਕਸ਼ਨ ਦੀ ਨਿਖੇਧੀ ਕੀਤੀ ਹੈ। ਉਹਨਾਂ ਸਰਕਾਰ ਤੇ ਕਿਸਾਨਾਂ ਨੂੰ ਗੱਲਬਾਤ ਦੇ ਜ਼ਰੀਏ ਮਸਲਾ ਹੱਲ ਕਰਨ ਨੂੰ ਕਿਹਾ। ਨਾਲ ਹੀ ਸਰਕਾਰ ਨੂੰ ਕਿਸਾਨਾਂ ਦੀ ਹੱਕੀ ਮੰਗਾਂ ਵੱਲ ਜਲਦ ਧਿਆਨ ਦੇਣ ਦੀ ਗੱਲ ਆਖੀ ਹੈ।
ਦੇ ਵਿੱਚ ਹੋਇਆ ਉਹ ਬਹੁਤ ਹੀ ਨਿੰਦਣਯੋਗ ਹੈ। ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਨਹੀਂ ਪ੍ਰਸ਼ਾਸਨ ਕਰਦਾ ਹੁੰਦਾ ਜਿਸ ਤਰ੍ਹਾਂ ਦਾ ਰਵੱਈਆ ਸਖਤ ਪ੍ਰਸ਼ਾਸਨ ਨੇ ਅਖਤਿਆਰ ਕੀਤਾ ਹੈ। ਮੈਂ ਪਹਿਲਾਂ ਵੀ ਕਿਹਾ ਕਿ ਦੋਨੇ ਧਿਰਾਂ ਨੂੰ ਸੰਜਮ ਦੇ ਨਾਲ ਹੀ ਕੰਮ ਲੈਣਾ ਚਾਹੀਦਾ ਹੈ, ਸੁਹਿਰਦਤਾ ਦੇ ਨਾਲ ਕੰਮ ਲੈਣਾ ਚਾਹੀਦਾ ਹੈ ਔਰ ਮੀਟਿੰਗਾਂ ਦਾ ਸਿਲਸਿਲਾ ਬੰਦ ਨਹੀਂ ਕਰਨਾ ਚਾਹੀਦਾ। ਮੀਟਿੰਗਾਂ ਜਿਹੜੀਆਂ ਨੇ ਉਹ ਚੱਲਦੀਆਂ ਰੱਖਣੀਆਂ ਚਾਹੀਦੀਆਂ ਨੇ ਔਰ ਮੀਟਿੰਗਾਂ ਦੇ ਵਿੱਚ ਦਲੀਲਬਾਜ਼ੀ ਦੇ ਨਾਲ ਜਿਹੜੀ ਹੈ ਉਹ ਗੱਲ ਹੋਣੀ ਚਾਹੀਦੀ ਹੈ। ਕਿਸਾਨਾਂ ਦੀਆਂ ਵੀ ਜਿਹੜੀਆਂ ਵਾਜਬ ਮੰਗਾਂ ਨੇ, ਸਰਕਾਰ ਨੂੰ ਉਹਨਾਂ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਸਰਕਾਰੀ ਜਿਹੜੀ ਧਿਰ ਹੈ, ਮੈਂ ਉਹਨੂੰ ਵੀ ਕਹੂੰਗਾ ਕਿ ਬੜੀ ਸੁਹਿਰਦਤਾ ਸੰਜਮ ਤੋਂ ਕੰਮ ਲਵੇ ਤੇ ਜਿਹੜੇ ਕਿਸਾਨ ਆਗੂ ਹੈ ਉਹ ਵੀ ਵੀਰ ਸਾਡੇ ਜਿਹੜੇ ਨੇ ਉਹ ਸੰਜਮ ਤੇ ਸੁਹਿਰਦਤਾ ਤੋਂ ਕੰਮ ਲੈਣ। ਇਸ ਗੱਲ ਦਾ ਖਿਆਲ ਰੱਖਣ ਕਿ ਹਿੰਸਕ ਟਕਰਾਅ ਜਿਹੜਾ ਹੈ ਹਮੇਸ਼ਾ ਹੀ ਨੁਕਸਾਨਦਾਇਕ ਹੁੰਦਾ ਹੈ।
ਕੇ ਪ੍ਰਾਯੋਜਕ।
U L O Education Moga, India's most trusted immigration consultancy.
इस न्यूज हेडलाइंस के प्रायोजक।
U L O Education Moga, India's most trusted immigration consultancy.
ਸੋ ਜਿੱਥੇ ਇੱਕ ਪਾਸੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਪ੍ਰਦਰਸ਼ਨਕਾਰੀ ਕਿਸਾਨ ਪਿਛਲੇ ਨੌਂ ਦਿਨਾਂ ਤੋਂ ਮੋਰਚਾ ਲਾਈ ਬੈਠੇ ਹੋਏ ਨੇ, ਤਾਂ ਉੱਥੇ ਹੀ ਗੱਲ ਕਰੀਏ ਪੰਜਾਬ ਦੇ ਗਰਾਊਂਡ ਵਾਟਰ ਦੀ, ਤਾਂ ਸਰਕਾਰੀ ਅੰਕੜਿਆਂ ਦੇ ਮੁਤਾਬਿਕ ਧਰਤੀ ਹੇਠਲੇ ਪਾਣੀ ਦਾ ਪੱਧਰ ਲਗਾਤਾਰ ਘਟ ਰਿਹਾ ਹੈ। ਕੇਂਦਰ ਨੇ ਪੰਜ ਫਸਲਾਂ ਤੇ ਜੋ ਐਮਐਸਪੀ ਦਾ ਨਵਾਂ ਆਫਰ ਦਿੱਤਾ ਸੀਗਾ, ਉਸ ਦਾ ਅਸਲ ਮਕਸਦ ਕਿਸਾਨਾਂ ਨੂੰ ਬਦਲਵੀਆਂ ਫਸਲਾਂ ਵੱਲ ਮੋੜਨਾ ਅਤੇ ਇਹਨਾਂ ਫਸਲਾਂ ਦੇ ਲਈ ਉਹਨਾਂ ਦੀ ਆਰਥਿਕ ਮਦਦ ਕਰਨਾ ਸੀ। ਹਾਲਾਂਕਿ ਕਿਸਾਨ ਸਰਕਾਰ ਦੇ ਐਮਐਸਪੀ ਵਾਲੇ ਆਫਰ ਨੂੰ ਠੁਕਰਾ ਚੁੱਕੇ ਨੇ। ਗਰਾਊਂਡ ਵਾਟਰ ਦੀ ਗਰਾਊਂਡ ਰਿਪੋਰਟ ਅਸੀਂ ਤੁਹਾਨੂੰ ਵਿਸਥਾਰ ਦੇ ਦੱਸਦੇ ਹਾਂ। ਕੇਂਦਰ ਨੇ ਕਿਸਾਨਾਂ ਨੂੰ ਪੰਜ ਹੋਰ ਫਸਲਾਂ ਤੇ ਐਮਐਸਪੀ ਦਾ ਆਫਰ ਦਿੱਤਾ ਹੈ। ਮੱਕੀ, ਕਪਾਹ, ਅਰਹਰ, ਮਾਂਹ ਤੇ ਮਸਰ ਤੇ ਐਮਐਸਪੀ ਦਾ ਜਿਹੜਾ ਕਿ ਆਫਰ ਦਿੱਤਾ ਗਿਆ। ਪੰਜ ਸਾਲਾਂ ਦੇ ਲਈ ਸੀਸੀਆਈ, ਜਿਹੜਾ ਕਿ ਸਰਕਾਰੀ ਏਜੰਸੀਆਂ ਦੇ ਰਾਹੀਂ ਐਮਐਸਪੀ ਦਾ ਆਫਰ ਹੋਵੇਗਾ। ਖਰੀਦ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਿਮਟ ਨਹੀਂ ਹੋਵੇਗੀ। ਧਰਤੀ ਹੇਠਲੇ ਪਾਣੀ ਦੀ ਦੋ ਹਜ਼ਾਰ ਸਤਾਰਾਂ ਦੀ ਰਿਪੋਰਟ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇੱਕ ਸੌ ਅਠੱਤੀ ਬਲਾਕਾਂ ਦੇ ਵਿੱਚੋਂ ਇੱਕ ਸੌ ਨੌਂ ਦੇ ਵਿੱਚ ਧਰਤੀ ਹੇਠਲਾ ਪਾਣੀ ਦਾ ਪੱਧਰ ਓਵਰ ਐਕਸਪਲੋਇਟਡ ਹੈ, ਜਿਹੜਾ ਕਿ ਦੋ ਬਲਾਕ ਗੰਭੀਰ, ਪੰਜ ਦੇ ਵਿੱਚ ਘੱਟ ਗੰਭੀਰ ਅਤੇ ਸਿਰਫ ਬਾਈ ਹੀ ਸੁਰੱਖਿਅਤ ਨੇ। ਸੂਬੇ ਭਰ ਦੇ ਵਿੱਚ ਗਰਾਊਂਡ ਵਾਟਰ ਜਿਹੜਾ ਰੀਚਾਰਜ ਹੈ ਤੇਈ ਇਸ਼ਾਰੀਆ ਤਰਾਨਵੇਂ ਬੀ ਸੀ ਐਮ ਹੈ। ਸਾਲਾਨਾ ਨਿਕਾਸੀ ਯੋਗ ਧਰਤੀ ਹੇਠਲਾ ਪਾਣੀ ਜਿਹੜਾ ਕਿ ਇੱਕੀ ਇਸ਼ਾਰੀਆ ਪੰਜ ਨੌਂ ਬੀ ਸੀ ਐਮ ਹੈ। ਸਾਲਾਨਾ ਧਰਤੀ ਹੇਠਲਾ ਪਾਣੀ ਪੈਂਤੀ ਇਸ਼ਾਰੀਆ ਅਠੱਤਰ ਬੀ ਸੀ ਐਮ ਕੱਢਿਆ, ਜੋ ਕਿ ਇੱਕ ਸੌ ਛਿਆਹਠ ਫੀਸਦ ਜ਼ਿਆਦਾ ਸੀ। ਬਿਲੀਅਨ ਕਿਊਬਿਕ ਮੀਟਰ ਰਾਜਸਥਾਨ ਦੇ ਵਿੱਚ ਇੱਕ ਸੌ ਚਾਲੀ ਫੀਸਦ ਜ਼ਿਆਦਾ ਧਰਤੀ ਹੇਠਲੇ ਪਾਣੀ ਦੀ ਨਿਕਾਸੀ ਹੋਈ ਹੈ। ਛੋਟੇ ਕਿਸਾਨ ਦੇ ਲਈ ਧਰਤੀ ਹੇਠਲੇ ਪਾਣੀ ਨੂੰ ਕੱਢਣ ਦੀ ਲਾਗਤ ਦੇ ਵਿੱਚ ਵਾਧਾ ਹੋ ਰਿਹਾ ਹੈ। ਛੋਟੇ ਕਿਸਾਨਾਂ ਦੇ ਪਾਣੀ ਦਾ ਪੱਧਰ ਘਟਣ ਦਾ ਸਭ ਤੋਂ ਵੱਡਾ ਅਸਰ ਹੈ। ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਪੰਜਾਬ ਦੇ ਅੰਦਰ ਪਚਾਸੀ ਫੀਸਦ ਰਕਬੇ ਤੇ ਕਣਕ ਤੇ ਝੋਨੇ ਦੀ ਖੇਤੀ ਹੋਈ। ਬਦਲਵੀਂ ਫਸਲਾਂ ਦੇ ਲਈ ਕਿਸਾਨਾਂ ਨੂੰ ਸਰਕਾਰੀ ਮਦਦ ਜ਼ਰੂਰੀ ਹੈ। ਮੱਕੀ, ਕਪਾਹ ਤੇ ਦਾਲਾਂ ਦੀ ਖੇਤੀ ਦੇ ਨਾਲ ਕਿਸਾਨਾਂ ਨੂੰ ਨਵੇਂ ਬਾਜ਼ਾਰ ਮਿਲਣਗੇ। ਕੇਂਦਰ ਦੇ ਮੁਤਾਬਿਕ ਐਮਐਸਪੀ ਆਫਰ ਰਿਜੈਕਟ ਕਰਨਾ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ ਹੈ। ਬਦਲਵੀਂ ਫਸਲਾਂ ਨਾ ਅਪਣਾਉਣ ਤੇ ਪਾਣੀ ਦਾ ਪੱਧਰ ਹੋਰ ਘਟੇਗਾ।